ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਨਗਰ ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੋਸਤੋ, ਅੱਜ ਨਗਰ ਕੌਂਸਲ ਦੇ ਵੱਲੋਂ ਤਰਕਸਾਰ ਦੁਕਾਨਦਾਰਾਂ ਦੇ ਉੱਪਰ ਜਿਨ੍ਹਾਂ ਨੇ ਅੰਕਲੋਜਮੈਂਟ ਕੀਤੀ ਦੀ ਗਈ ਸੀ, ਉਹਨਾਂ ਦੁਕਾਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਸੀ ਔਰ ਕੁਝ ਦੁਕਾਨਾਂ ਦੇ ਸ਼ਟਰ ਵੀ ਢਾਏ ਗਏ ਨੇ। ਇਹ ਸਭ ਕੁਝ ਜੋ ਵੀ ਆ ਨਗਰ ਕੌਂਸਲ ਈਓ ਭੁਪਿੰਦਰ ਸਿੰਘ ਦੇ ਪ੍ਰਬੰਧਾਂ ਹੇਠ ਹੋਇਆ। ਉਹਨਾਂ ਨਾਲ ਆਏ ਸੀਗੇ ਆਪਣੀ ਟੀਮ ਲੈ ਕੇ, ਨਗਰ ਕੌਂਸਲ ਅਧਿਕਾਰੀਆਂ ਲੈ ਕੇ। ਉਹਦੇ ਰੋਸ ਵਜੋਂ ਅੱਜ ਜੋ ਆ ਵੱਡੀ ਨਹਿਰ ਦੇ ਉੱਪਰ ਜੋ ਧਰਨਾ ਲਗਾਇਆ ਗਿਆ, ਮਸੀਹ ਆਗੂ ਬੱਬਾ ਗਿੱਲ ਵੱਲੋਂ ਔਰ ਦੁਕਾਨਦਾਰ ਵੱਲੋਂ ਸਾਂਝੇ ਤੌਰ ਤੇ ਧਰਨਾ ਲਗਾਇਆ ਗਿਆ ਹੈ। ਗੱਲਬਾਤ ਕਰਦੇ ਆ ਵੀ ਕੀ ਮਸਲਾ ਹੈ, ਕੀ ਗੱਲ। ਹਾਂਜੀ, ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਦੱਸੋ ਕਿਉਂ ਧਰਨਾ।
ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ।
ਹਾਂਜੀ।
ਜੋ ਅੱਜ ਧਾਰੀਵਾਲ ਸ਼ਹਿਰ ਵਾਸੀਆਂ ਨਾਲ, ਸ਼ਹਿਰ ਪੂਰੇ ਸ਼ਹਿਰ ਵਾਸੀਆਂ ਨਾਲ ਨਹੀਂ, ਤਿੰਨ ਚਾਰ ਦੁਕਾਨਦਾਰਾਂ ਨਾਲ ਧੱਕਾ ਹੋਇਆ ਆ, ਜੋ ਕਿ ਸਰਾਸਰ ਧੱਕਾ ਆ। ਤੁਸੀਂ ਪ੍ਰੈਸ ਵਾਲੇ ਵੀਰ, ਇੰਟੈਲੀਜੈਂਸੀ ਵਾਲੇ, ਸੀਆਈਡੀ ਵਾਲੇ ਸਾਰੇ ਇੱਥੇ ਮੌਜੂਦ ਆ। ਮੈਂ ਇਹਨਾਂ ਨੂੰ ਆਖਣਾ ਚਾਹਨਾ ਵੀ ਜਾ ਕੇ ਦੇਖੋ, ਇੱਕ ਵਾਰੀ ਕੈਮਰਾ ਮਾਰ ਲਓ, ਇੱਥੋਂ ਨਹਿਰ ਤੋਂ ਵਿਖੰਦੀਆਂ ਪੈਂਹਠ ਪੈਂਹਠ ਫੁੱਟ ਪਿੱਛੇ ਦੁਕਾਨਾਂ ਨੇ, ਉਹਨਾਂ ਦੀਆਂ ਸ਼ੈੱਡਾਂ ਤੋੜ ਦਿੱਤੀਆਂ ਗਈਆਂ। ਬਾਕੀ ਆ ਸੜਕ ਦੇ ਉੱਪਰ ਸੜਕ ਦੇ ਉੱਪਰ ਜੋ ਵੀ ਆ ਤੁਸੀਂ ਦੇਖ ਸਕਦੇ ਜਾ ਕੇ ਮੌਜੂਦ। ਈਓ ਸਾਹਿਬ ਨੂੰ ਉਹ ਨਹੀਂ ਦਿਖਿਆ ਵੀ ਇਹ ਕੀ ਆ। ਬੱਸ ਸਟੈਂਡ ਧਾਰੀਵਾਲ ਤੁਸੀਂ ਚੱਲ ਜਾਓ, ਸ਼ਰਾਬ ਦਾ ਠੇਕਾ ਜਿੱਥੋਂ ਰੋਜ਼ਾਨਾ ਧੀਆਂ ਭੈਣਾਂ ਲੋਕਾਂ ਦੀਆਂ ਚੜ੍ਹਦੀਆਂ, ਸਾਡੀਆਂ ਚੜ੍ਹਦੀਆਂ, ਉਹਦਾ ਇਹਨਾਂ ਨੂੰ ਕੋਈ ਵਿਰੋਧ ਨਹੀਂ ਆ। ਧਾਰਮਿਕ ਪ੍ਰੋਗਰਾਮ ਹੁੰਦੇ ਆ, ਕੋਈ ਵਿਰੋਧ ਨਹੀਂ ਆ। ਉਧਰ ਚੱਲ ਜਾਓ, ਮਿਸ਼ਨ ਹਸਪੀਟਲ ਰੋਡ ਦੇ ਉੱਤੇ ਚੱਲ ਜਾਓ, ਉੱਥੇ ਛਿੱਡਾ ਜਾ ਕੇ ਦੇਖੋ ਕਿੱਦਾਂ ਲੋਕਾਂ ਨੇ ਦੁਕਾਨਾਂ ਮੱਲੀਆਂ ਪਈਆਂ। ਵੀਡੀਓ ਸਾਡੇ ਕੋਲ ਆ, ਉਹ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਠੀਕ ਹੈ, ਜਿਹੜੇ ਆਗੂ ਆ ਨਗਰ ਕੌਂਸਲ ਦੇ ਵਿੱਚੋਂ, ਉਹਨਾਂ ਨੇ ਖੁਦ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਬਸ ਇਹ ਖਾਨਾ ਪੂਰਤੀ ਵਾਸਤੇ ਈਓ ਸਾਹਿਬ ਦੀ ਮਿਲੀ ਭੁਗਤ ਦੇ ਨਾਲ ਅੱਜ ਪੀਲਾ ਪੰਜਾ ਚਲਾ ਕੇ ਇਹਨਾਂ ਨੇ ਟੌਰ ਟੱਪਾ ਬਣਾ ਲਿਆ। ਉਹ ਹੀ ਸਹਿਣ ਨਹੀਂ ਕਰਦੇ। ਵੇਖ ਲਓ, ਸਾਰੇ ਦੁਕਾਨਦਾਰ ਗਰੀਬ, ਰੇਹੜੀਆਂ ਵਾਲੇ, ਯੂਨੀਅਨ ਵਾਲੇ ਸਾਰੇ ਇੱਥੇ ਇੱਥੇ ਖਲੋਤੇ, ਰੇਹੜੀਆਂ ਲੈ ਕੇ। ਤੁਹਾਨੂੰ ਪਤਾ, ਸ਼ਹਿਰ ਵਾਸੀਆਂ ਨੂੰ ਪਤਾ, ਜਿਹੜੇ ਫਾਈਨਾਂਸ ਤੇ ਪੈਸੇ ਦਿੰਦੇ ਉਹਨਾਂ ਨੂੰ ਵੀ ਪਤਾ ਵੀ ਇਹ ਵੀਹ ਵੀਹ ਹਜ਼ਾਰ ਰੁਪਿਆ ਫਾਈਨਾਂਸ ਕਰਾ ਕੇ ਰੋਜ਼ ਰੋਜ਼ਾਨਾ ਸੌ ਰੁਪਿਆ, ਦੋ ਸੌ ਰੁਪਿਆ ਰਾਤ ਨੂੰ ਕਿਸ਼ਤ ਦਿੰਦੇ ਆ। ਉਹੀ ਇਹਨਾਂ ਨੇ ਕਮਾਣਾ ਤੇ ਉਹੀ ਆਪਣੇ ਬੱਚਿਆਂ ਨੂੰ ਪਾਲਣਾ। ਪਰ ਇਹਨਾਂ ਨੂੰ ਢਨਾਟ ਲੋਕਾਂ ਨੂੰ ਪਤਾ ਨਹੀਂ ਆ ਵੀ ਇਹ ਸ਼ਹਿਰ ਵਾਸੀ ਆ, ਗਰੀਬ ਵਾਸੀ, ਇਹਨਾਂ ਦੇ ਅੰਦਰ ਆ। ਸ਼ਹਿਰ ਨਗਰ ਕੌਂਸਲ ਜੋ ਧੱਕਾ ਕਰਦੀ, ਇਹਦਾ ਮੂੰਹ ਤੋੜ ਜਵਾਬ ਅਸੀਂ ਦੇਵਾਂਗੇ। ਆਪਾਂ ਕਦੀ ਨਹੀਂ ਨਗਰ ਕੌਂਸਲ ਦੇ ਖਿਲਾਫ ਬੋਲੇ, ਪਰ ਅੱਜ ਮਜਬੂਰਨ ਜਿਹੜਾ ਇਹਨਾਂ ਨੇ ਗਰੀਬਾਂ ਨਾਲ ਧੱਕਾ ਕੀਤਾ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਜੇ ਅੱਜ ਸਾਡੀ ਇੱਥੇ ਸੁਣਵਾਈ ਨਾ ਹੋਈ, ਸੌ ਤਰੀਕ ਨੂੰ ਕ੍ਰਿਸਚੀਅਨ ਨੈਸ਼ਨਲ ਫਰੰਟ ਕਾਲ ਦਿੰਦਾ ਆ, ਹਾਈਵੇ ਜਾਮ ਕਰਾਂਗਾ।
ਈਓ ਸਾਹਿਬ ਵੱਲੋਂ ਕਿਹਾ ਗਿਆ ਕਿ ਅਸੀਂ ਪਹਿਲੇ ਨੋਟਿਸ ਦਿੱਤੇ ਸੀ, ਅਨਾਉਂਸਮੈਂਟ ਕਰਾਈ ਸੀ ਕਿ ਆਪਣੇ ਜਿਹੜੀਆਂ ਸ਼ੈੱਡਾਂ ਉਤਾਰ ਲਓ, ਤੇ ਨਹੀਂ ਨਾ ਨਹੀਂ ਉਤਾਰੀਆਂ, ਕੁਝ ਦੁਕਾਨਦਾਰ ਹੈ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ।
ਈਓ ਸਾਹਿਬ ਨੂੰ ਈਓ ਸਾਹਿਬ ਨੂੰ ਆਪਾਂ ਬੇਨਤੀ ਕਰਨੇ ਆ, ਮੈਨੂੰ ਇਹ ਦੱਸੋ ਬਾਕੀ ਚਾਰ ਦੁਕਾਨਾਂ ਹੀ ਆ ਸਿਰਫ ਸ਼ਹਿਰ ਦੇ ਵਿੱਚ, ਸ਼ਹਿਰ 'ਚ ਚਾਰ ਦੁਕਾਨਾਂ, ਪੈਂਹਠ ਫੁੱਟ ਦੁਕਾਨ ਵਾਲੀ ਪਿਛਲੇ ਪਾਸੇ, ਅਸੀਂ ਤਾਂ ਪਹਿਲਾਂ ਇੱਥੋਂ ਹੀ ਲੈ ਲੈਂਦੇ ਆ।
ਨਹੀਂ ਕੀਤੀ ਗਈ। ਅੱਜ ਚਾਰ ਹੀ ਆ,
ਤੁਸੀਂ ਇਹ ਵੇਖੋ ਪੈਂਹਠ ਫੁੱਟ ਦੀ ਦੁਕਾਨ ਪਿੱਛੇ ਆ, ਮੇਰੇ ਨਾਲ ਆ ਜਾਣੀ ਈਓ ਸਾਹਿਬ ਸਾਹਮਣੇ ਆਓ, ਉਹਨਾਂ ਨੂੰ ਮੈਂ ਵਿਖਾ ਦਿੰਦਾ ਈਓ ਸਾਹਿਬ ਨੂੰ ਵੀ ਉਹ ਇੰਨੀ ਪਿੱਛੇ ਆ ਤੇ ਆ ਆਹ ਜੇਸੀਬੀ ਜੇਸੀਬੀ ਦੇ ਵਿੱਚ ਜਾਂ ਕੋਈ ਪ੍ਰੋਬਲਮ ਆ ਗਈ ਜਾਂ ਈਓ ਸਾਹਿਬ ਸਾਈਡ ਤੋਂ ਨਹੀਂ ਲੰਘ ਗਏ ਆ, ਉਹਨਾਂ ਨੂੰ ਪਤਾ ਨਹੀਂ ਲੱਗਾ ਪਿਆ ਵੀ ਹੈ। ਗੱਲ ਇਹੀ ਆ ਵੀ ਜਿਹਨੇ ਢਨਾਟ ਲੋਕ ਆ, ਜਿਹੜੇ ਪਹੁੰਚ ਰੱਖਦੇ ਲੋਕ ਆ, ਉਹਨਾਂ ਦੀ ਕਿਸੇ ਦੁਕਾਨ ਨੂੰ ਨਹੀਂ, ਜਿਨ੍ਹਾਂ ਦੀਆਂ ਦੁਕਾਨਾਂ ਤੋਂ ਸਬਜ਼ੀਆਂ ਖਰੀਦੀਆਂ ਜਾਂਦੀਆਂ, ਜਿਨ੍ਹਾਂ ਦੀਆਂ ਦੁਕਾਨਾਂ ਤੋਂ ਪਲਾਸਟਿਕ ਖਰੀਦੀ ਜਾਂਦੀ ਆ, ਕਿਸੇ ਨੂੰ ਹੱਥ ਨਹੀਂ ਪਾਇਆ ਗਿਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੇ ਆ, ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨੇ ਆ, ਇਹ ਕੁਝ ਲੋਕ ਤੁਹਾਡਾ ਅਕਸ ਖਰਾਬ ਕਰ ਰਹੇ ਨੇ। ਬਹੁਤ ਵਧੀਆ ਭਗਵੰਤ ਮਾਨ ਸਰਕਾਰ ਕੰਮ ਕਰ ਰਹੀ ਹੈ ਨਸ਼ਿਆਂ ਦੇ ਯੁੱਧ ਦੇ ਖਿਲਾਫ, ਅਸੀਂ ਵੀ ਨਾਲ ਆ, ਅਸੀਂ ਵੀ ਬਿਆਨ ਦਿੰਨੇ ਹਰ ਵਾਰੀ ਵੀ ਅਸੀਂ ਨਾਲ ਆ, ਪਰ ਤੁਸੀਂ ਜਦੋਂ ਗਰੀਬਾਂ ਦੇ ਨਾਲ ਭਗਵੰਤ ਮਾਨ ਸਰਕਾਰ ਧੱਕਾ ਕਰੂਗੀ, ਸਹਿਣ ਨਹੀਂ ਹੋਏਗਾ। ਇਹ ਕੁਝ ਲੋਕ ਸ਼ਰਾਰਤੀ ਲੋਕ ਨੇ ਜਿਹੜੇ ਸ਼ਹਿਰ ਵਾਸੀ, ਇਹਨਾਂ ਦੀਆਂ ਆਪਸ 'ਚ ਉਹਦੀ ਲਾਗਤਬਾਜ਼ੀਆਂ ਨੇ ਤੇ ਕੱਢਦੇ ਲੋਕਾਂ ਤੇ ਆ, ਇਸ ਕਰਕੇ ਧੱਕਾ ਨਹੀਂ ਅਸੀਂ ਸਹਿਣ ਹੋਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜਾਏ, ਸਾਨੂੰ ਭਾਵੇਂ ਇੱਥੇ ਹੋਰ ਦੇਰ ਬੈਠਣਾ ਪਏ। ਸੋਮਵਾਰ ਤੱਕ ਆਪਾਂ ਹਾਈਵੇ ਜਾਮ ਕਰਾਂਗੇ, ਜਿਹੜਾ ਵੀ ਡੀਸੀ ਸਾਹਿਬ ਦੀ ਵੀ ਤੇ ਐਸਐਸਪੀ ਸਾਹਿਬ ਦੀ, ਕਿਉਂਕਿ ਐਸਐਸਪੀ ਸਾਹਿਬ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ, ਤੁਹਾਡਾ ਪੁਲਿਸ ਪ੍ਰਸ਼ਾਸਨ ਨਾਲ ਹੀ ਉਦੋਂ ਨਹੀਂ ਦੇਖਦਾ, ਇਹਨਾਂ ਨੂੰ ਇਨਸਾਫ ਕਰਨ ਦੀ ਹੈ ਹੀ ਨਹੀਂ ਮਰਜ਼ੀ।
ਮੁਲਾਜ਼ਮ ਬਣਾ ਕੇ ਆ ਗਈ ਆ ਕਿ ਇਹਨਾਂ ਨੇ ਗਲਤ ਕੀਤਾ ਵਾ, ਜਿਹੜੇ ਨਾਲ ਆਈ ਉਹ ਕਰਕੇ ਆ ਗਈ ਗਲਤ ਕੀਤਾ।
ਇਨਸਾਫ ਤੇ ਕੁਝ ਕਰੋ, ਇਨਸਾਫ ਹੀ ਨਹੀਂ ਹੈਗਾ ਜੀ ਇੱਥੇ ਦੇ। ਗਰੀਬ ਦਾ ਮਤਲਬ ਵੀ ਅਸੀਂ ਇਹ ਸੋਚ ਸਕਦੇ ਵੀ ਗਰੀਬ ਦਾ ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਹੋ ਚੁੱਕਾ ਆ। ਇਸ ਕਰਕੇ ਗਰੀਬਾਂ ਨੂੰ ਤੇ ਜਾਂ ਤੇ ਇਹਨਾਂ ਨੂੰ ਸਲਫਾਸ ਖਾ ਲੈਣੀ ਚਾਹੀਦੀ ਆ, ਸਿਰਫ ਉਹੀ ਬੰਦੇ ਇੱਥੇ ਚਾਹੀਦੇ ਆ ਜਿਹੜੇ ਲੀਡਰਾਂ ਦੇ ਤੇ ਜਾਂ ਜਿਹੜੇ ਕੁਝ ਲੀਡਰਾਂ ਦੇ ਜੀਬਾਂ ਫੇਰਦੇ ਨੇ, ਬਾਕੀ ਤੁਸੀਂ ਸਮਝਦਾਰ ਜੀ।
ਈਓ ਸਾਹਿਬ ਨੇ ਈਓ ਸਾਹਿਬ ਨੇ ਇਹ ਵੀ ਗੱਲ ਕਹੀ ਸੀ ਕਿ ਪੰਜ ਫੁੱਟ ਤੱਕ ਦੁਕਾਨ ਤੋਂ ਲੈ ਕੇ ਪੰਜ ਫੁੱਟ ਤੱਕ ਆਪਣੀ ਸ਼ਟਰ ਲਗਾ ਸਕਦੇ ਆ, ਉਸ ਤੋਂ ਜਿਹੜੇ ਗਾਂਹ ਸੀ ਉਹ ਹਲੇ ਹਲੇ ਤੋੜੇ ਆ।
ਈਓ ਸਾਹਿਬ ਨੂੰ ਕਹੋ ਆਓ ਤੇ ਸਹੀ ਸਾਹਮਣੇ, ਆਪਣੀ ਜਗ੍ਹਾ ਦੱਸੋ।
ਆਪਣੀ ਜਗ੍ਹਾ ਤੇ ਦੱਸੋ ਕਿੱਥੇ ਆ।
ਆ ਜਿਹੜੀਆਂ ਆ ਸਾਹਮਣੇ ਦੁਕਾਨਾਂ ਦੇਖੋ ਜਿੰਨੀਆਂ ਸਬਜ਼ੀ ਵਾਲੀਆਂ, ਇਹ ਪੰਜ ਫੁੱਟ ਪਿੱਛੇ ਆ, ਤੁਸੀਂ ਆਓ ਤੁਹਾਨੂੰ ਨਾਲ ਦੱਸਦੇ।
ਸੜਕ ਤੋਂ ਪੰਜ ਫੁੱਟ ਨਹੀਂ ਹੋਈ, ਇਹ ਪੰਜ ਫੁੱਟ ਪਿੱਛੇ ਹੀ ਆ, ਕਿੱਥੇ ਆ? ਇਹ ਸਾਹਮਣੇ ਵੇਖੋ,
ਉਹ ਪੈਂਹਠ ਫੁੱਟ ਪਿੱਛੇ ਅਸੀਂ ਦੱਸਣ ਦੇ, ਪੈਂਹਠ ਫੁੱਟ ਪਿੱਛੇ ਆ ਜਿਹੜੀ ਮਲਕੀਅਤ
ਜਿਹੜੀ ਆਪਣੀ ਮਲਕੀਅਤ ਆ, ਰਜਿਸਟਰੀ ਆ,
ਜਿਹੜੀ ਪੈਂਹਠ ਫੁੱਟ ਪਿੱਛੇ ਸੜਕ ਤੋਂ ਉਹ ਵੀ ਤੋੜਤੀਆਂ।
ਉਹ ਵੀ ਤੋੜਤੀਆਂ ਵਾ।
ਅਸੀਂ, ਤੁਸੀਂ ਦੇ ਸਕਦੇ ਜਾ ਕੇ ਜਾਇਜ਼ਾ ਵੇਖ ਸਕਦੇ ਜੋ।
ਵੇਖੋ, ਆਪ ਕਰੋ ਇਹਨਾਂ ਨੂੰ ਜਰਾ ਨਾਲ ਕਰੀਏ।
ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਇੱਕ ਸਾਈਡ ਤੋਂ ਜਿਹੜੀ ਆ ਉਹ ਕੀਤੀ ਆ, ਦੂਜੀ ਸਾਈਡ ਦੀ ਗੱਲ ਕਰਾਂਗੇ।
ਇੱਕ ਚਾਰ ਦੁਕਾਨਾਂ ਸੀ, ਇੱਕ ਸਾਈਡ ਚਾਰ ਦੁਕਾਨਾਂ ਸੀ।
ਉਹ ਕਿਉਂ ਇੱਕ ਸਾਈਡ ਚਾਰ ਦੁਕਾਨਾਂ ਕਾਹਦੀ ਗੱਲੋਂ? ਇੱਕ ਇੱਕੋ ਵਾਰੀ ਪ੍ਰਸ਼ਾਸਨ ਨੇ ਕਿਉਂ ਨਹੀਂ ਕਾਰਵਾਈ ਕੀਤੀ?
ਗੱਲ ਕਰਨ ਲਈ
ਜੇ ਗੁਰਦਾਸਪੁਰ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ, ਸਾਰੇ ਕੀਤੀ ਆ, ਤਵੱਜੋ ਕੀਤੀ ਆ,
ਸਾਡੇ ਸਾਡੇ
ਨਹੀਂ ਪ੍ਰਧਾਨ ਜੀ, ਇਹਨਾਂ ਨੂੰ ਪੁੱਛੋ ਕਿ ਇੱਕ ਸਾਈਡ 'ਤੇ ਚਾਰ ਹੀ ਦੁਕਾਨਾਂ ਲੱਭੀਆਂ ਇਹਨਾਂ ਨੂੰ, ਬਾਕੀ ਦੁਕਾਨਾਂ ਨਹੀਂ ਹੈਗੀਆਂ।
ਇੱਕ ਪਾਸੇ ਜੇਸੀਬੀ ਦੂਜੇ ਪਾਸੇ ਵਾਪਸ ਨਹੀਂ ਗਈ। ਇਸ ਕਰਕੇ ਅਸੀਂ ਇਹ ਕਰਨੇ, ਇਹ ਧੱਕੇਸ਼ਾਹੀ ਹੋਈ ਆ ਸਰਾਸਰ। ਜੇ ਅਨਾਉਂਸਮੈਂਟ ਕੀਤੀ ਗਈ ਸੀ ਉਹ ਚਾਰ ਦੁਕਾਨਾਂ ਵਾਸਤੇ ਨਹੀਂ ਕੀਤੀ ਗਈ, ਸਿਰਫ ਚਾਰ ਦੁਕਾਨਾਂ ਲਈ।
ਸਾਡੇ ਨਾਲ ਇਸ ਵੇਲੇ ਦੁਕਾਨਦਾਰ ਹੀ ਮੌਜੂਦ ਨੇ। ਤੇ ਦੁਕਾਨਦਾਰ ਭਾਈ, ਹਾਂ, ਕੀ ਕਹਿਣਾ ਚਾਹੁੰਦੇ ਹੋ?
ਮਾਰੇ ਮੈਂ ਦੁਕਾਨਦਾਰ ਆ, ਮੇਰੀ ਆਪਣੀ ਮਲਕੀਅਤ ਆ। ਮੈਂ ਇਹਨਾਂ ਨੂੰ ਸੁਨੇਹਾ ਵੀ ਘੱਲਿਆ ਸੀ ਕਮੇਟੀ ਘਰ ਵਾਲਿਆਂ ਨੂੰ, ਚਿੱਠੀ ਵੀ ਲਿਖ ਕੇ ਭੇਜੀ ਸੀ ਮੈਂ ਆਪਣੇ ਆਪਣੇ ਨਾਂ ਤੋਂ, ਠੀਕ ਆ ਜੀ।
ਤੁਹਾਡੇ ਕੇ
ਉਹ ਚਿੱਠੀ ਭੇਜਣ ਤੋਂ ਬਾਅਦ ਮੈਨੂੰ ਕੋਈ ਜਵਾਬ ਨਹੀਂ ਮਿਲਿਆ। ਮੈਂ ਖਦੋਰੀ ਲੈਣ ਵੀ ਗਿਆ, ਕਹਿੰਦੇ ਵੀ ਕਿਹੜੀ ਚਿੱਠੀ ਕਿਹੜੀ ਆਈ, ਅਫਸਰ ਨਹੀਂ ਆਏ।
ਚਿੱਠੀ ਕਾਹਦੀ ਕਾਹਦੀ ਚਿੱਠੀ ਭੇਜੀ ਸੀ?
ਮੈਂ ਹੀ ਲਿਖ ਕੇ ਭੇਜਿਆ ਸੀ ਕਿ ਤੁਸੀਂ ਮੈਨੂੰ ਆਪਣਾ ਦੱਸੋ ਕਿ ਤੁਹਾਡੀ ਜਗ੍ਹਾ ਕਿੰਨੀ ਬੋਲਦੀ ਆ, ਜਿਹੜੀ ਕਿ ਮੈਂ ਆਪਣੀ ਸ਼ਰਟ ਪਿੱਛੇ ਲੈ ਜਾ। ਮੈਨੂੰ ਆਪਣਾ ਨਕਸ਼ਾ ਲਿਆਓ, ਦੱਸੋ ਕਿੰਨਾ ਨਕਸ਼ੇ ਤੁਹਾਡੀ ਜਗ੍ਹਾ ਬੋਲਦੀ ਆ, ਮੈਂ ਆਪਣੀ ਸ਼ਰਟ ਪਿੱਛੇ ਲੈ ਲੈਂਦਾ, ਜਾਂ ਮੈਨੂੰ ਆਪਣੀ ਲਾਲ ਲਕੀਰ ਜਾਂ ਪੀਲੀ ਲਕੀਰ ਲਾ ਦਿਓ, ਕਿ ਤੁਹਾਡੀ ਜਗ੍ਹਾ ਇੱਥੋਂ ਤੱਕ, ਮੈਂ ਆਪਣੀ ਜਗ੍ਹਾ ਪਿੱਛੇ ਜੋ ਮਰਜ਼ੀ ਕਰਾਂ।
ਜਿਹੜੀ ਤੁਹਾਡੀ ਸ਼ੈੱਡ ਤੋੜੀ ਗਈ ਤੁਹਾਡੀ ਆਪਣੀ ਜਗ੍ਹਾ ਦੇ ਵਿੱਚ ਹੀ, ਉਹਦੀ ਰਜਿਸਟਰੀ ਤੁਹਾਡੇ ਕੋਲ ਹੈਗੀ ਸੀ, ਫਿਰ ਵੀ ਤੋੜ ਦਿੱਤੀ ਗਈ।
ਮੇਰੀ ਆਪਣੀ ਜਗ੍ਹਾ ਵਿੱਚ ਵਾ, ਮੇਰੇ ਕੋਲ ਹੈਗੀ ਆ, ਹੁਣ ਵੀ ਇਸ ਟਾਈਮ ਵੀ ਹੈਗੀ ਆ, ਫਿਰ ਵੀ ਤੋੜ ਦਿੱਤੀ ਗਈ ਆ। ਮੈਂ ਅਜੇ ਸੁਨੇਹਾ ਵੀ ਘੱਲੇ ਆ, ਪਰ ਇਹਨਾਂ ਨੇ ਮੇਰੀ ਨਹੀਂ ਮੰਨੀ।
ਬਾਕੀ ਪੱਤਰ ਸਾਹਿਬ ਪੱਤਰ ਸਾਹਿਬ ਸਾਹਿਬ ਇੰਟੈਲੀਜੈਂਸੀ ਵਾਲਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਆ, ਇੱਕ ਮਿੰਟ ਇੱਕ ਮਿੰਟ, ਇੱਥੋਂ ਹੀ ਤੁਸੀਂ ਕੈਮਰਾ ਮਾੜਾ ਜਿਹਾ ਘੁਮਾ ਲਓ।
ਤੇ ਮੈਨੂੰ ਇਹ ਦੱਸੋ, ਇਹ ਮੇਰੀ ਜੋ ਪੈਂਹਠ ਫੁੱਟ ਦੁਕਾਨ ਪਿੱਛੇ ਹੀ, ਇਹ ਇਹ ਕੀ ਅੱਗੇ ਆ?
ਜੇ ਜੇਸੀਬੀ ਇੱਕ ਸਾਈਡ ਤੇ ਗਈ ਆ ਨਾ, ਤੇ ਉਹ ਸਾਹਮਣੇ ਲੱਗੀਆਂ
ਕੋਈ ਨੀ, ਕੋਈ ਉਹ ਦੱਸ ਦੇਣ।
ਉਹ ਸਾਹਮਣੇ ਰੋਡ ਉਹ ਕੀ ਆ?
ਦੀਆਂ ਦੁਕਾਨਾਂ, ਉਹ ਕਿਉਂ ਨਹੀਂ ਛੱਡਾਂ ਟੁੱਟੀਆਂ?
ਉਹਨਾਂ ਉਹਨਾਂ ਨੇ ਇਹ ਗੱਲ ਕਹੀ ਸੀ, ਅਸੀਂ ਉਹਨਾਂ ਨਾਲ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਜਿਹੜੇ ਕਹਿੰਦੇ ਸੀ ਵੀ ਨਹਿਰ ਤੋਂ ਉਰੇ ਉਰੇ ਆਪਾਂ ਕੀਤਾ, ਨਹਿਰ ਤੋਂ ਅਗਲੇ ਪਾਸੇ ਤੇ ਜਿਹੜੀ ਇੱਕ ਸਾਈਡ ਦੀ ਉਹੀ ਕੱਲ ਕਰਾਂਗੇ ਜੀ।
ਇਹ ਜਦੋਂ ਵੀ ਆਉਂਦੇ ਆ ਮੈਨੂੰ
ਕੱਲ ਕਿਉਂ ਕਰਾਂਗੇ? ਅੱਜ ਉਹਨਾਂ ਦੀ ਕੋਈ ਮੀਟਿੰਗ ਹੀ, ਅੱਜ ਕੋਈ ਮੀਟਿੰਗ ਹੀ, ਕੋਈ ਗੱਲ ਆ?
ਮੈਨੂੰ ਕੋਈ ਮਾਰਕ ਕਰਕੇ ਵੀ ਨਹੀਂ ਚਿੱਠੀ ਦਿੱਤੀ। ਇਸ ਤਰ੍ਹਾਂ ਹੀ ਮੈਨੂੰ ਕਹਿੰਦੇ ਕਿ ਕੋਈ ਗੱਲ ਨੀ, ਤੈਨੂੰ ਮਿਲ ਜਾਏਗੀ।
ਮੰਗ ਮੰਗ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਅਫਸਰ ਨਹੀਂ ਹੈਗੇ ਜੀ।
ਮੰਗ ਅਸੀਂ ਕਰਨੀ ਇਹੀ ਆ, ਅਸੀਂ ਤੇ ਵੇਖੋ, ਅਸੀਂ ਤੇ ਵੈਸੇ ਇਹ ਜਿਹੜਾ ਪ੍ਰੋਸੀਜਰ ਆ, ਇਹ ਕੋਰਟ 'ਚ ਵੀ ਜਾਣਾ ਆ, ਪਰ ਇਹ ਕੋਰਟ ਤੇ ਸਾਨੂੰ ਪਤਾ ਵੀ ਇਹ ਲੰਮਾ ਪ੍ਰੋਸੀਜਰ ਪੈ ਜਾਂਦਾ। ਮੰਗ ਅਸੀਂ ਇਹੀ ਕਰਨੀ ਪ੍ਰਸ਼ਾਸਨ ਕੋਲ, ਜੇ ਕਾਰਵਾਈ ਕਰਨੀ ਸੀ ਤੇ ਤਕਰੀਬਨ ਸਾਰੇ ਕਰਦੇ। ਈਓ ਸਾਹਿਬ ਇਹ ਆਪਣੀ ਗਲਤੀ ਦਾ ਅਹਿਸਾਸ ਕਰਨ ਵੀ ਇਹ ਚਾਰ ਦੁਕਾਨਾਂ ਤੇ ਕਾਰਵਾਈ ਹੋਈ ਆ ਸਿਰਫ।
ਇਹ ਧਰਨਾ ਕਦੋਂ ਤੱਕ ਲੱਗਾ ਰਹੇਗਾ?
ਧਰਨਾ ਇਹ ਤੇ ਨਾਰਮਲ ਜੀ ਕਾਲ ਆ ਛੋਟੀ ਜਿਹੀ ਦੇ ਦੁਕਾਨਦਾਰਾਂ ਵੱਲੋਂ। ਜਦੋਂ ਸਾਡੀ ਪਾਰਟੀ ਕ੍ਰਿਸਚਨ ਨੈਸ਼ਨਲ ਫਰੰਟ ਸੜਕ ਤੇ ਉਤਰੇਗੀ ਨਾ ਸੋਮਵਾਰ, ਉਦੋਂ ਦੱਸਾਂਗੇ ਇਹਨਾਂ ਨੂੰ ਕਿਹੜੇ ਰੂਪ 'ਚ ਅਸੀਂ ਬਦਲਣਾ। ਹੁਣ ਇਹ ਨਸ਼ਿਆਂ ਦੇ ਖਿਲਾਫ ਵੀ ਧਰਨਾ ਲੱਗਣਾ, ਸ਼ਹਿਰ ਦੇ ਜਿਹੜੇ ਪਿੰਡਾਂ ਦੇ ਵਿੱਚ ਬ੍ਰਾਂਚਾਂ ਚੱਲਦੀਆਂ ਉਹਦੇ ਖਿਲਾਫ ਵੀ ਲੱਗਣਾ, ਬੱਸ ਸਟੈਂਡ ਧਾਰੀਵਾਲ ਦੇ ਵਿੱਚ ਜਿਹੜਾ ਠੇਕਾ ਆ ਉਹਦੇ ਖਿਲਾਫ ਵੀ ਲੱਗਣਾ। ਸਾਹਮਣੇ ਭਗਤ ਸਿੰਘ ਦੀ ਮੂਰਤੀ ਆ, ਉਹਦੇ ਸਾਹਮਣੇ ਠੇਕਾ ਖੁੱਲਿਆ ਦਾ ਆ, ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀ ਭਗਤ ਸਿੰਘ ਦੇ ਸਿਧਾਂਤਾਂ ਦੇ ਉੱਤੇ ਆਈ ਸੀ, ਉਹਦੇ ਸਾਹਮਣੇ ਠੇਕਾ ਖੋਲ ਦਿੱਤਾ ਗਿਆ ਦਾ ਆ। ਅਸੀਂ ਇਹਦਾ ਵੀ ਵਿਰੋਧ ਕਰਨੇ। ਧਾਰੀਵਾਲ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਦੀ ਆ ਦਸ ਪੰਦਰਾਂ ਦਿਨ ਤੋਂ, ਸੀਆਈਡੀ ਵਾਲਿਆਂ ਨੂੰ ਅਸੀਂ ਜਾਣੂ ਕਰਵਾ ਦਿੱਤਾ ਦਾ ਆ, ਇੰਟੈਲੀਜੈਂਸੀ ਵਾਲਿਆਂ ਨੂੰ ਦੱਸ ਚੁੱਕੇ ਆ ਵੀ ਭਗਤ ਸਿੰਘ ਦੇ ਸਾਹਮਣੇ ਉਹਦੇ ਲਾਗੇ ਹੀ ਥੋੜੀ ਦੂਰ ਤੋਂ ਦੋ ਕੁ ਮਿੰਟ ਤੇ ਰਾਹ ਤੇ ਗੁਰਦੁਆਰਾ ਸਾਹਿਬ ਹੈ ਤੇ ਚਰਚ ਆ, ਤੇ ਰੋਜ਼ਾਨਾ ਸਾਡੀਆਂ ਧੀਆਂ ਭੈਣਾਂ ਬੱਸ ਸਟੈਂਡ ਦੇ ਵਿੱਚੋਂ ਚੜ੍ਹਦੀਆਂ ਉਤਰਦੀਆਂ, ਪਰ ਉੱਥੇ ਠੇਕੇ ਦੇ ਵੱਲੋਂ ਕਾਰਵਾਈ ਕੋਈ ਨਹੀਂ ਸਰਕਾਰ ਦੀ, ਕਿਉਂਕਿ ਸਾਨੂੰ ਲੱਗਦਾ ਵੀ ਨਸ਼ਾ ਜਿਹੜਾ ਬੰਦ ਕਰਾਇਆ ਜਾ ਸਿਰਫ ਚਿੱਟੇ ਦਾ ਕਰਾਇਆ ਦਾ, ਸ਼ਰਾਬ ਇਹ ਨਸ਼ਾ ਨਹੀਂ ਸਮਝਦੇ, ਜੋ ਕਿ ਪਿੰਡਾਂ ਪਿੰਡਾਂ 'ਚ ਘਰਾਂ ਘਰਾਂ 'ਚ ਬ੍ਰਾਂਚਾਂ ਵੀ ਖੋਲੀਆਂ ਹੋਈਆਂ ਆ।
ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇਸ ਵੇਲੇ ਮਸੀਹ ਆਗੂ ਬੱਬਾ ਗਿੱਲ ਦੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਧੱਕਾ ਹੋਇਆ ਹੈ। ਜਿਹੜੀਆਂ ਸੜਕ ਦੇ ਉੱਪਰ ਦੁਕਾਨਾਂ ਹੈਗੀਆਂ ਸਬਜ਼ੀ ਵਾਲੇ ਕੁਝ ਹੋਰ ਨੇ ਜਾਂ ਕੌਂਸਲਰਾਂ ਦੀਆਂ ਨੇ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਸਿਰਫ ਇੱਕ ਤਰਫਾ ਕਾਰਵਾਈ ਕੀਤੀ ਗਈ ਆ ਔਰ ਇਨਸਾਫ ਦੀ ਮੰਗ ਕਰਦੇ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਇਹ ਸਿਰਫ ਅਸੀਂ ਚੇਤਾਵਨੀ ਦਿੱਤੀ ਅੱਜ, ਜੇ ਸਾਡੀ ਮੰਗ ਨਾ ਮੰਨੀ ਗਈ ਜਾਂ ਸਾਨੂੰ ਇਨਸਾਫ ਨਾ ਮਿਲਿਆ ਤਾਂ ਇਹ ਵੱਡੇ ਪੱਧਰ ਦੇ ਉੱਤੇ ਅੰਮ੍ਰਿਤਸਰ ਜੰਮੂ ਜਿਹੜਾ ਨੈਸ਼ਨਲ ਹਾਈਵੇ ਉਹ ਜਾਮ ਕੀਤਾ ਜਾਵੇਗਾ। ਇੱਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਧਰਨਾ ਲਗਾ ਰਹੇ ਦੁਕਾਨਦਾਰ ਅਤੇ ਉਹਨਾਂ ਦੇ ਨਾਲ ਜੋ ਮਸੀਹ ਆਗੂ ਬੱਬਾ ਗਿੱਲ ਨੇ। ਇੱਕ ਤਸਵੀਰਾਂ ਤੁਹਾਨੂੰ ਫਿਰ ਦਿਖਾ ਦਿੰਦੇ ਆਪਾਂ।
ਅੱਜ ਨਜਾਇਜ਼ ਇਨਕਰੋਚਮੈਂਟ ਚੁਕਾਉਣ ਵਾਸਤੇ ਜਿਹੜਾ ਉਹ ਅੱਜ ਅ, ਕਾਰਵਾਈ ਕੀਤੀ ਨਗਰ ਕੌਂਸਲ ਧਾਰੀਵਾਲ ਨੇ।
ਇਹਦੇ ਵਿੱਚ ਉਹ ਮਤਲਬ ਉਹ ਜਿਹੜੀਆਂ ਕੁਝ ਦੁਕਾਨਾਂ, ਉਹਨਾਂ ਨਾਲ ਹੀ ਇਹ ਕੰਮ ਜਿਹੜਾ ਹੋਇਆ ਆ। ਉਹਨਾਂ ਵਿੱਚੋਂ ਜਿਹੜੀਆਂ ਦੁਕਾਨਾਂ, ਉਹਨਾਂ ਦੇ ਅੱਗੇ ਪਰਸਨਲ ਉਹਨਾਂ ਦੀ ਪਾਰਕਿੰਗ ਆ, ਉਹਨਾਂ ਦੀਆਂ ਵੀ ਜਾਣ ਬੁੱਝ ਕੇ ਸ਼ੈੱਡਾਂ ਢਾਹ ਦਿੱਤੀਆਂ ਗਈਆਂ ਨੇ। ਤੁਸੀਂ ਆਪ ਹੀ ਦੇਖ ਲਓ, ਇਹ ਉਹੀ ਜਗ੍ਹਾ ਜਿੱਥੇ ਭਗਵੰਤ ਮਾਨ ਨੇ ਆਣ ਕੇ ਇੱਥੇ ਰੈਲੀ ਕੀਤੀ ਸੀ, ਇਹ ਉਹ ਚੌਕ ਆ। ਤੇ ਜੇ ਇੱਥੇ ਰੈਲੀਆਂ ਹੋ ਸਕਦੀਆਂ ਇਸ ਜਗ੍ਹਾ ਦੇ ਉੱਤੇ, ਤੇ ਇਹ ਕ- ਇਹ ਇਹ ਜਿਹੜੀ ਇਹ ਮਤਲਬ ਵੀ ਇੱਥੇ ਪਾਰਕਿੰਗ ਹੈਗੀ ਆ, ਤੇ ਇਹ ਨਜਾਇਜ਼ ਧੱਕਾ ਹੋਇਆ ਆ। ਇਹਦੇ ਵਾਸਤੇ ਅਸੀਂ ਜਿਹੜੇ ਆ ਉਹ ਇਹਨਾਂ ਦੇ ਨਾਲ ਆ, ਕਿਉਂਕਿ ਇਹ ਸਾਡੇ ਸ਼ਹਿਰ ਵਾਸੀ ਆ। ਜਿੱਥੇ ਸ਼ਹਿਰ ਵਾਸੀਆਂ ਨਾਲ ਧੱਕਾ ਹੋਏਗਾ, ਅਸੀਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹਨਾਂ ਦੇ ਨਾਲ ਆ।
ਸਾਈਡ ਤੋਂ ਲੈ ਕੇ ਢਾਈਆਂ ਚ ਆਪਣੇ ਪੁਲ ਤੋਂ ਲੈ ਕੇ ਇੱਕ ਸਾਈਡ ਅੱਜ ਢਾਈ ਆ। ਇਹ ਲੌਲੀਪਾਪ ਆ, ਹੋਰ ਕਿਸੇ ਨੂੰ ਦੇ
ਈਓ ਸਾਹਿਬ ਨੇ ਜੇ ਅੱਜ ਕਾਰਵਾਈ ਕੀਤੀ ਤਾਂ ਸਾਰੇ ਸ਼ਹਿਰ 'ਚ ਕਰਨੀ। ਇਹ ਕਿਹੜਾ ਕੋਈ ਕਾਰਪੋਰੇਸ਼ਨ ਦਾ ਬਹੁਤ ਵੱਡਾ ਸ਼ਹਿਰ ਆ ਵੀ ਜਿੱਥੇ ਇੱਕ ਦਿਨ 'ਚ ਇਹ ਕੰਮ ਨਹੀਂ ਹੋ ਸਕਦਾ? ਪੰਜ ਮਿੰਟ 'ਚ ਪੈਦਲ ਤੁਰ ਕੇ ਤੁਸੀਂ ਸਾਰਾ ਸ਼ਹਿਰ ਲੰਘ ਸਕਦੇ ਜੇ। ਜੇ ਕਾਰਵਾਈ ਕਰਨੀ ਕਰੋ। ਇਹਦਾ ਮਤਲਬ ਕਿ ਇਹਨਾਂ ਨੂੰ ਤਾਂ ਇਹਨਾਂ ਦਾ ਇਨਕਰੋਚਮੈਂਟ ਚੁਕਾਤੀ, ਦੂਜਿਆਂ ਨੂੰ ਮੌਕਾ ਦੇ ਦਿੱਤਾ ਵੀ ਤੁਸੀਂ ਸਵੇਰੇ ਸਾਂਭ ਲਿਓ।